ਜਲੰਧਰ ਵਿਖੇ ਹੋਈਆਂ 58ਵੀਂ ਸਟੇਟ ਜਿਮਨਾਸਟਿਕ ਚੈਂਪੀਅਨਸ਼ਿਪ ਤੇ ਚੇਤੂ ਖਿਡਾਰੀਆਂ ਨੂੰ ਗੁਰਦਾਸਪੁਰ ਦੀ ਜਿਮਨਾਸਟਿਕ ਐਸੋਸੀਏਸ਼ਨ ਵੱਲੋਂ ਕੀਤਾ ਗਿਆ ਸਨਮਾਨਤ ਦੇਖੋ ਸਾਡੇ ਪੱਤਰਕਾਰ ਸਜੀਪ 바ਵਾਦੀ ਵਿਸ਼ੇਸ਼ ਰਿਪੋਰਟ 58ਵੀਂ ਸੀਨੀਅਰ ਸਟੇਟ ਜਿਮਨਾਸਟਿਕ ਚੈਂਪੀਅਨਸ਼ਿਪ ਜੋ ਕਿ ਜਲੰਧਰ ਵਿਖੇ ਹੋਈ ਸੀ ਉਸ ਤਰ੍ਹਾਂ ਵਧੀਆ ਖੇਡ ਦਾ ਪ੍ਰਦਰਸ਼ਨ ਕਰਦਿਆਂ ਹੋਇਆ ਗੁਰਦਾਸਪੁਰ ਦੀਆਂ ਲੜਕੀਆਂ ਨੇ ਪਹਿਲਾ ਸਥਾਨ ਅਤੇ ਲੜਕੀਆਂ ਨੇ ਤੀਜਾ ਸਥਾਨ ਪ੍ਰਾਪਤ ਕੀਤਾ ਇਨ੍ਹਾਂ ਖੇਡਾਂ ਵਿੱਚ ਖਿਡਾਰੀਆਂ ਨੇ ਤਿੰਨ 골ਡ ਮੈਡਲ ਅਤੇ ਤਿੰਨ ਸਿਲਵਰ ਅਤੇ ਇਸ ਦੇ ਨਾਲ ਹੀ 7 ਤਰੋਜ਼ ਮੈਡਲ ਜਿੱਤੇ ਇਸ ਤਰ੍ਹਾਂ ਉਹਨਾਂ ਨੇ 골ਡ ਮੈਡਲ ਜਿੱਤ ਕੇ ਆਪਣੇ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਗੱਲ ਕਰੀਏ ਤਾਂ કુલ 13 ਮੈਡਲ ਗੁਰਦਾਸਪੁਰ ਦੀ ਚੋਲੀ ਵਿੱਚ ਪਏ ਬੜੀ ਹੀ ਫਖਰ ਦੀ ਗੱਲ ਹੈ ਕਿ ਇਸ ਟੀਮ ਵਿੱਚੋਂ 7 ਲੜਕੀਆਂ ਅਤੇ ਇੱਕ ਲੜਕੇ ਦੀ ਚੋਣ ਨੈਸ਼ਨਲ ਟੀਮ ਵਾਸਤੇ ਹੋਈ ਹੁਣ ਇਹ ਖਿਡਾਰੀ ਗੁਜਰਾਤ ਦੇ ਸੂਰਤ ਸ਼ਾਰਵਿਚ ਨੈਸ਼ਨਲ ਖੇਡਣਗੇ ਅਤੇ ਉੱਥੇ ਜਿੱਤ ਕੇ ਆਪਣੇ ਗੁਰਦਾਸਪੁਰ ਜ਼ਿਲ੍ਹੇ ਦਾ ਨਾਮ ਰੌਸ਼ਨ ਕਰਨਗੇ ਇਸ ਮੌਕੇ ਤੇ ਡਿਸਟ੍ਰਿਕਟ ਜਿਮਨਾਸਟਿਕ ਐਸੋਸੀਏਸ਼ਨ ਦੇ ਸਾਰੇ ਮੈਂਬਰ ਮੌਜੂਦ ਸਨ ਉਨ੍ਹਾਂ ਨੇ ਇਸ ਤਰ੍ਹਾਂ ਵਧੀਆ ਪ੍ਰਦੇਸ਼ ਪਰਵਰਸ਼ਨ ਕਰਨ ਵਾਲੇ ਖਿਡਾਰੀਆਂ ਨੂੰ ਸਨਮਾਨਿਤ ਵੀ ਕੀਤਾ ਖਿਡਾਰੀਆਂ ਨੂੰ ਸਰਟੀਫਿਕੇਟ ਵੀ ਵੰਡੇ ਗਏ ਜਿਸਰ ਯੋਗ ਹੈ ਕਿ ਕੁਝ ਹੀ ਸਾਲਾਂ ਪਹਿਲਾਂ ਨਿਯੁਕਤ ਕੀਤੀ ਗਈ ਡਿਸਟ੍ਰਿਕਟ ਜਿਮਨਾਸਟਿਕ ਐਸੋਸੀਏਸ਼ਨ ਦੀ ਕੋਸ਼ਿਸ਼ ਸਦਕਾ ਅਤੇ ਸਮੇਂ-ਸਮੇਂ ਤੇ ਖਿਡਾਰੀਆਂ ਦੀ ਹੌਸਲਾ ਫਜ਼ਾਈ ਕਰਨ ਅਤੇ ਖਿਡਾਰੀਆਂ ਵੱਲੋਂ ਕੀਤੀ ਜਾ ਰਹੀ ਲਗਾਤਾਰ ਮਿਹਨਤ ਕਰਕੇ ਫਿਰ ਤੋਂ ਗੁਰਦਾਸਪੁਰ ਦੀ ਜਿਮਨਾਸਟਿਕ ਸੁਰਖੀਆਂ ਵਿੱਚ ਆ ਗਈ ਹੈ ਅਸੀਂ ਆਸ ਕਰਦੇ ਹਾਂ ਕਿ ਇਸੇ ਹੀ ਤਰ੍ਹਾਂ ਗੁਰਦਾਸਪੁਰ ਦੀ ਜਿਮਨਾਸਟਿਕ ਪੂਰੇ ਪੱਧਰ ਵਿੱਚ ਹੀ ਨਹੀਂ ਸਗੋਂ ਸਮੁੱਚੇ ਵਿਸ਼ਵ ਵਿੱਚ ਆਪਣੀ ਤਾਕ ਦਿਮਾਏ इस मौके पे स्मूची डिस्ट्रिक्ट जिमनास्टिक एसोसिएशन ਦੇ ਸਾਰੇ ਮੈਂਬਰ ਹੀ ਬਹੁਤ ਹੀ ਜ਼ਿਆਦਾ ਉਤਸ਼ਾਹਿਤ नजर ਆ ਰਹੇ ਸਨ ਇਸ ਦੌਰਾਨ डिस्ट्रिक्ट जिमनास्टिक एसोसिएशन ਗੁਰਦਾਸਪੁਰ ਵਿੱਚ ਨਵੇਂ ਮੈਂਬਰਾਂ ਨੂੰ ਵੀ ਨਿਯੁਕਤ ਕੀਤਾ ਗਿਆ ਜਿਸ ਵਿੱਚ ਮੈਡਮ ਨੀਤਾ ਮਲ ਮਨਦੀਪ ਹਿਮਾਂਸ਼ੂ ਸੈਣੀ ਅਤੇ ਵਿਕਾਸ ਨਬੀ ਆਦੀ ਸਨ ਇਸ ਮੌਕੇ ਤੇ ਪ੍ਰੈਜ਼ੀਡੈਂਟ 소ਹਨ ਲਾ ਸੋਨੀ ਵਾਈਸ ਪ੍ਰੈਜ਼ੀਡੈਂਟ ਬਲਵਿੰਦਰ ਸਿੰਘ ਜਨਰ ਸੈਕਟਰੀ ਜੀਓ ਲਾਲ ਬੱਗਾ ਖਜ਼ਾਨਚੀ ਰਕੇਸ਼ ਕੁਮਾਰ ਚੀਫ ਐਡਵਾਈਜ਼ਰ ਤਬਦੀਰ ਸਿੰਘ ਜੋਇਡ ਫੈਕਟਰੀ ਮੈਡਮ ਵੀਨਾ ਬਲਵਿੰਦਰ ਸਿੰਘ ਸਤਿੰਦਰ ਕੁਮਾਰ ਕੋਮਲ ਅਤੇ ਰਕੇਸ਼ ਆਦੀ ਮੌਜੂਦ ਸਨ ਜੀ ਸਰ ਸਰ ਜਿਮਨਾਸਟਿਕ ਬੱਚੇ ਸਟੇਟ ਕਿਡਗੇ ਹੀ ਉਹਦੇ ਵਿੱਚੋਂ ਮੈਡਲ ਜਿੱਤ ਕੇ ਲੈ ਕੇ ਕਹਿਣਾ ਚਾਹੋਗੇ ਕਿਦਾਂ ਦਾ ਉਤਾਰ ਲੈ ਰਹੇ ਆ ਦੇਖੋ ਜਿਹੜੇ ਸਾਡੇ ਗੁਰਦਾਸਪੁਰ ਦੇ ਜਿਹੜੀ ਬੱਚੇ ਆ ਸਟੇਟ ਗੇਮਸ ਹੋਈਆਂ ਜੀ ਗੇਮਸ ਇਹਨਾਂ ਵਿੱਚੋਂ ਬੱਚੇ ਨੇ ਕਾਫੀ ਬਹੁਤ ਹੀ ਵਧੀਆ ਪ੍ਰਦਰਸ਼ਨ ਕੀਤਾ ਜਿਹਨਾਂ ਵਿੱਚ ਬੱਚਿਆਂ ਦੇ ਘੱਟੋ ਘੱਟ 13 ਮੈਡਲ ਬੱਚਿਆਂ ਦੇ ਆਏ ਔਰ ਉਹਨਾਂ ਬੱਚਿਆਂ ਵਿੱਚੋਂ ਸਾਡੇ ਬੱਚੇ ਗੁਰਦਾਸਪੁਰ ਦੇ ਚਾਰ ਸਿਲੈਕਟ ਹੋਏ ਨੇ ਨੈਸ਼ਨ ਵਾਸਤੇ ਇਹ ਬੱਚਿਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਜਿਹੜੇ ਬੱਚੇ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹਨਾ ਸਾਰੀ ਯੋਸ਼ਿਸ਼ਨ ਵੱਲੋਂ ਇਹ ਬੱਚਿਆਂ ਨੂੰ ਵਧਾਈਆਂ ਔਰ ਇਹਨਾਂ ਦੇ ਜਿਹੜੇ ਪੇਰੈਂਟਸ ਉਹਨਾਂ ਨੂੰ ਜਾਦਾ ਵਧਾਈਆਂ ਕਿਉਂਕਿ ਉਹਨਾਂ ਨੇ ਆਪਣਾ ਬੱਚਿਆਂ ਦੀ ਸਿਰੇ ਸ਼ਾਮ ਪ੍ਰੈਕਟਿਸ ਦੇ ਸੰਬੰਧ ਵਿੱਚ ਉਹਨਾਂ ਸਿਰੇ ਸ਼ਾਮ ਕੋਸ਼ਿਸ਼ ਕੀਤੀ ਵੀ ਸਿਰੇ ਸ਼ਾਮ ਤੁਸੀਂ ਜਾ ਕੇ ਪ੍ਰੈਕਟਿਸ ਕਰੋ ਤਾਜੋ ਜਿਹੜੀ ਜਿਮਨਾਸਟਿਕ ਚ ਹੋਰ ਸਾਡੀ ਪਰਫਾਰਮੈਂਸ ਜਿਹੜੀ ਆ ਹੋਰ ਵੱਧ ਕੇ ਆਵੇ ਤੇ ਮੈਂ ਇਹੋ ਉਮੀਦ ਕਰਦਾ ਵੀ ਸਾਡੇ ਬੱਚੇ ਨੈਕਸਟ ਅਗਲੀ ਸਟੇਟ ਜਾਂ ਨੈਸ਼ਨਲ ਜੋ ਵੀ ਹੋਏਗੀ ਉਹਦੇ ਵਿੱਚ ਹੋਰ ਮੈਡਲ ਲੈ ਕੇ ਆਉਣ ਸਰ ਗੱਲ ਕਰੀਏ ਤਾਂ ਜਿਮਨਾਸਟਿਕ ਤੋਂ ਵਿੱਚ ਕਾਫੀ ਜਿਹੜੀ ਮੈਡਲਸ ਹੁਣੇ ਰਹੇ ਆ ਤੇ ਕੀ ਕਹਿਣਾ ਚਾਹੀਏ ਜਦੋਂ ਦੀ ਸੈਸ਼ਨ ਬਣੀ ਆ ਕਾਫੀ ਮੈਡਲ ਜਿਹੜੀ ਇੰਪਰੂਵਮੈਂਟ ਦੇਖ ਨੂੰ ਮਿਲ ਰਹੀ ਹੈ ਕਿਸ ਤਰ੍ਹਾਂ ਦਾ ਪਰਲਾ ਲੱਗਦਾ ਦੇਖੋ ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ ਸੈਸ਼ਨ ਬਹੁਤ ਵਧੀਆ ਲੱਗ ਰਿਹਾ ਕੋਈ ਬੜੀ ਮਨ ਦੀ ਖੁਸ਼ੀ ਮਿਲਦੀ ਆ ਦੇਖੋ ਸਾਡੇ ਜਿਹੜੇ ਬੱਚੇ ਆ ਬਾਹਰ ਜਾ ਕੇ ਸਟੇਟ ਜੀ ਜਾ ਕੇ ਨੈਸ਼ਨਲ ਲੈਵਲ ਤੇ ਜਾ ਕੇ ਮੈਡਲ ਲੈ ਕੇ ਆ ਰਹੇ ਆ ਮੈਡਲ ਤੇ ਪਹਿਲਾਂ ਵੀ ਆਉਂਦੇ ਸੀ ਪਰ ਕੁਝ ਟਾਈਮ ਇਸ ਤਰ੍ਹਾਂ ਹੋ ਗਿਆ ਜਿਹਦੇ ਕਰਕੇ ਮੈਡਲ ਬੱਚਿਆਂ ਦੀ ਜਿਹੜੇ ਸਾਡੇ ਗੁਰਵਾਸਪਤ ਦੀ ਜਿਹੜੀ ਜਿਮਨਾਸਟਿਕ ਕਾਫੀ ਡਾਊਨ ਹੋ ਚੁੱਕੀ ਸੀ ਪਰ ਜਦੋਂ ਦੀ ਸਾਡੀ ਐਸੋਸੀਏਸ਼ਨ ਬਣੀ ਹੈ ਉਹਦੇ ਦਾ ਕਾਫੀ ਪਰਾਲੇ ਅੱਛੇ ਕਰ ਰਹੇ ਆ ਔਰ ਬੱਚੇ ਦੀ ਕਾਫੀ ਅੱਛੀ ਪਰਫਾਰਮੈਂਸ ਆ ਰਹੀ ਹੈ ਸਰ ਨੈਸ਼ਨਲ ਹੋ ਰਹੀਆਂ ਕੀ ਕੀ ਤਿਆਰੀਆਂ ਚੱਲ ਰਹੀਆਂ ਨੇ ਕਿ ਕੀ ਕੀ ਤਿਆਰੀ ਕਰਨ ਜਾ ਰਹੇ ਹੋ ਦੇਖੋ ਨੈਸ਼ਨਲ ਦੀ ਤਿਆਰੀ ਸਾਡੇ ਜਿਹੜੇ ਦੇ ਇਕੁਪਮੈਂਟ ਬਹੁਤ ਵਧੀਆ ਵਾ ਅੱਜ ਫਿਲਹਾਲ ਕੁਝ ਕੋਚਾਂ ਦੀ ਕਮੀ ਹੋਣ ਕਰਕੇ ਸਾਡੇ ਜਿਹੜੇ ਬੱਚੇ ਪ੍ਰੋਪਰ ਪ੍ਰੈਕਟਿਸ ਨਹੀਂ ਕਰ ਪਾ ਰਹੇ ਸਾਡੀ ਐਸੋਸੀਏਸ਼ਨ ਵਾਲੇ ਪੂਰੇ ਉਪਰਾਲੇ ਹੋ ਰਹੇ ਪਰ ਅਸੀਂ ਜਲਦੀ ਤੋਂ ਜਲਦੀ ਇੱਥੇ ਆਪਾਂ ਇਹ ਜਿਹੜੀ ਹੈ ਡਿਸਟ੍ਰਿਕਟ ਹੈ ਇਹਨੂੰ ਐਸਟੀਓ ਸਾਹਮਣੇ ਕਹਿ ਕੇ ਅਸੀਂ ਆਪਣਾ ਕੋਚਰਾਂ ਨੂੰ ਚੰਗੇ ਲਿਆ ਕੇ ਦੇਈ ਤਾਂ ਜੋ ਬੱਚੇ ਰੈਗੂਲਰ ਪ੍ਰੈਕਟਿਸ ਕਰ ਸਕਣ। ਮੈਂ ਐਕਸਟਰਾ ਟਾਇਰ ਹੋਈ ਹਾਂ ਔਰ 10 ਸਾਲ ਤੇ ਸਪੋਰਟਸ ਕੀਤੀ ਹੈ ਮੈਂ 6th ਕਲਾਸ ਤੋਂ ਬੀਏ ਤੱਕ ਤੇ ਉਸ ਟਾਈਮ ਤੇ ਇੰਨੀ ਸੁੱਖ ਸਹੂਲਤਾਂ ਫੈਸਿਲਿਟੀ ਨਹੀਂ ਸੀ ਫਿਰ ਵੀ ਮੈਂ ਨੈਸ਼ਨਲ ਲੈਵਲ ਖੇਲੇ ਮਾਸਟਰ ਡਿਗਰੀ ਮੈਂ ਯੂਨੀਵਰਸਿਟੀ ਤੋਂ ਕੀਤੀ ਤੇ ਲੈਕਚਰਰ ਦੀ ਪੋਸਟ ਤੇ ਕੀਤੀ ਨਾਲ ਨਾਲ ਮੈਂ ਡਿਸਟ੍ਰਿਕਟ ਲੈਵਲ ਦੇ ਨਾਲ ਡਿਊਟੀ ਤਾਂ ਦੇ ਰਹੀ ਆ ਸਪੋਰਟਸ ਦੀ ਜਿਮਨਾਸਟਿਕ ਦੀ ਸਵੇ ਸਟੇਟ ਲੈਵਲ ਦੀ ਫਿਰ ਨੈਸ਼ਨਲ ਲੈਵਲ 'ਚ ਵੀ ਮੈਂ ਲੈ ਕੇ ਜਾਂਦੀ ਰਹੀ ਆ ਲਾਸਟ ਜਿਹੜੀ ਮੈਂ ਰਿਟਾਇਰਮੈਂਟ ਤੋਂ ਪਹਿਲੇ ਆਗਰੇ ਹੁਈ ਸੀ ਉਥੇ ਮੈਨੂੰ ਸਾਰੇ ਪੰਜਾਬ ਦੀ ਜਨਰਲ ਮੈਨੇਜਰ ਬਣਾਇਆ ਗਿਆ ਸੀ ਕਿਉਂਕਿ ਜਿਮਨਾਸਟਿਕ ਜਿਹੜੀ ਹੈ ਇਹ ਬਹੁਤ ਰਿਸਕੀ ਗੇਮ ਹੈ ਔਰ ਇਹਦਾ ਇੱਕ ਟੀਮ ਦਾ ਕੋਚ ਔਰ ਮੈਨੇਜਰ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ ਕਿਉਂਕਿ ਅਸੀਂ ਬੱਚਿਆਂ ਨੂੰ ਗਰਲਸ ਆ ਬॉयਜ਼ ਆ ਉਹਨਾਂ ਨੂੰ ਛੋਟੀ ਉਮਰ ਤੋਂ ਹੀ ਅਸੀਂ ਉਹਨਾਂ ਨੂੰ ਸੇਫਟੀ ਦੇਣੀ ਆ ਡਿਸਪਲਿਨ ਸਿਖਾਣਾ ਹੈ ਮੈਨਰ ਸਿਖਾਣੇ ਨੇ ਸਪੋਰਟਸ ਜਿਹੜਾ ਬਹੁਤ ਹੀ ਉਪਰਾਲਾ ਕਰਦੀ ਆ ਬਹੁਤ ਕੁਝ ਸਿਖਾਉਂਦੀ ਆ ਇੱਕ ਜ਼ਿੰਦਗੀ ਚ ਸਟਰਗਲ ਕਰਨਾ ਸਿਖਾਉਂਦੀ ਆ ਹਰ ਬੱਚਾ ਜਿਹੜਾ ਜੇ ਸੁੱਖ ਸੁਵਿਧਾ ਚ ਬੈਠਾ ਰਹੇਗਾ ਤੇ ਉਹ ਆਪਣੀ ਜਿਹੜੀ ਆ ਪੂਰੀਆਂ ਮੁਕ ਮਕਾਮ ਤੇ ਨਹੀਂ ਪਹੁੰਚ ਸਕਦਾ ਅਗਰ ਅਸੀਂ ਜ਼ਿੰਦਗੀ ਚ ਕੁਝ ਮਿਹਨਤ ਕਰਾਂਗੇ ਸਟਰਗਲ ਕਰਾਂਗੇ ਚਾਹੀ ਕੋਈ ਫੀਲਡ ਹੈ ਲੇਕਿਨ ਜਿਮਨਾਸਟਿਕ ਜਿਹੜੀ ਹੈ ਮਦਰ ਆਫ 올 ਦਾ ਗੇਮਸ ਜੀ ਸਰ ਸਰ ਬੱਚੇ ਮੈਡਲ ਜਿੱਤ ਕੇ ਲਈਏ ਕਿਦਾਂ ਦਾ ਮਹਿਸੂਸ ਹੋ ਰਿਹਾ ਨਮਸਕਾਰ ਜੀ ਮੈਂ ਜੀਵਨਾਲ ਬੰਗਾ ਜਨਰਲ ਸੈਕਟਰੀ ਡਿਸਟ੍ਰਿਕਟ ਜਿਮਨਾਸਟਿਕ ਐਸੋਸੀਏਸ਼ਨ ਗੁਰਦਾਸਪੁਰ ਜਿਹੜੇ ਬੱਚੇ ਹੁਣ ਮੈਡਲ ਲੈ ਕੇ ਆਏ ਆ ਇਹ ਬੱਚਿਆਂ ਦੀ ਮਿਹਨਤ ਆ ਤੇ ਨਾਲ ਨਾਲ ਉਹਨਾਂ ਦੀ ਕੋਚਾਂ ਦੀ ਮਿਹਨਤ ਆ ਜਿਨ੍ਹਾਂ ਨੇ ਪੂਰਾ ਸਾਲ ਭਰ ਲਾਕੀ 23 ਸਾਲਾਂ ਤੋਂ ਉਹ ਪ੍ਰੈਕਟਿਸ ਕਰਦੇ ਆ ਰਹੇ ਆ ਤੇ ਅੱਜ ਉਹਦਾ ਰਿਜ਼ਲਟ ਆ ਕਿ ਹੁਣ 13 ਬੱਚੇ ਸਟੇਟ ਤੋਂ ਮੈਡਲ ਲੈ ਕੇ ਆਏ ਤੇ ਬਹੁਤ ਖੁਸ਼ੀ ਹੋ ਰਹੀ ਹੈ ਔਰ ਐਸੋਸੀਏਸ਼ਨ ਦੇ ਸਾਰੇ ਮੈਂਬਰ ਨੂੰ ਇਤਿਮਾਨ ਹੈ ਕਿ ਥੋੜਾ ਬਹੁਤਾ ਸਹਿਯੋਗ ਐਸੋਸੀਏਸ਼ਨ ਦਾ ਵੀ ਨਾਰਿਆਂ ਦਾ ਤੇ ਇਸ ਕਰਕੇ ਬੱਚੇ ਮੈਡਲ ਲੈ ਕੇ ਆਏ ਔਰ ਨਿਊ ਪਰਸਨ ਵੀ ਮਿਲ ਗਈ ਆ ਉਹ ਜਿਹੜੇ ਇੱਕ ਇੱਕ ਜਿਹੜੇ ਦੇਖਦੇ ਆ ਅੱਜ ਜਿਹੜੇ ਅੱਜ ਅਸੀਂ ਆਪਣੇ ਜਿਹੜੇ ਚਾਰ ਮੈਂਬਰ ਨਵੇਂ ਸ਼ਾਮਲ ਕੀਤੇ ਆ ਉਹ ਸਾਰੇ ਸਾਡੇ ਵਿਸ਼ੇਸ਼ ਸਲਾਹਕਾਰ ਨੇ ਕਿਉਂਕਿ ਉਹ ਆਪਣੇ ਆਪਣੇ ਫੀਲਡ ਵਿੱਚ ਸਾਰੇ ਹੀ ਬੜੇ ਮਕੰਨਲੇ ਔਰ ਸਪੋਰਟਸ ਦਾ ਕੀਤੇ ਆ ਫਿਲਹਾਲ ਉਹਨਾਂ ਨੂੰ ਆਪਾਂ ਸਲਾਹਕਾਰ ਦੇ ਤੌਰ ਤੇ ਜੋੜ ਦਿੱਤਾ ਉਹ ਜਿੱਦਾਂ ਜਿੱਦਾਂ ਜ਼ਿੰਮੇਵਾਰੀਆਂ ਆਣ ਗਈਆਂ ਉਹਨਾਂ ਨੂੰ ਉਹਨਾਂ ਦੇ ਉਹਦੇ ਦਿੱਤੇ ਜਾਣਗੇ ਸਰ ਕੋਚ ਦੀ ਕਮੀ ਹੈ ਕੋਚ ਦੀ ਕਮੀ ਨੂੰ ਪੂਰਾ ਕਰਨੇ ਕੀ ਕਰ ਰਹੀ ਐਸੋਸੀਏਸ਼ਨ ਉਹਦੀ ਕਮੀ ਨੋ ਡਾਟ ਕਮੀ ਹੈਗੀ ਆ ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਡੀਐਸਓ ਲੈਵਲ ਤੇ ਆਪਾਂ ਪਹਿਲੇ ਕੋਸ਼ਿਸ਼ ਕਰ ਚੁੱਕੇ ਹਾਂ ਉਹ ਸਾਡਾ ਅੱਗੇ ਅਪਰਾਲਾ ਆ ਕਿ ਜੇ ਸਪੋਰਟ ਡਾਇਰੈਕਟਰ ਹੈ ਉਹਨਾਂ ਨੂੰ ਮਿਲਿਆ ਜਾਵੇ ਤੇ ਐਸਪੀ ਸਾਹਿਬ ਉਹਨਾਂ ਦੇ ਸੰਪਰਕ ਵਿੱਚ ਆ ਗਏ ਨੇ ਆਪਣੇ ਜੋ ਪ੍ਰੈਜ਼ੀਡੈਂਟ ਨੇ ਜਿਮਨਾਸਟਿਕ ਐਸੋਸੀਏਸ਼ਨ ਦੇ ਤੇ ਅਸੀਂ ਜਲਦੀ ਉਹਨਾਂ ਨਾਲ ਗੱਲਬਾਤ ਕਰਕੇ ਤੇ ਇਹਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਦੋਂ ਦੀ ਜਿਮਨਾਸਟਿਕ ਐਸੋਸੀਏਸ਼ਨ ਬਣੀ ਆ ਬਹੁਤ ਵੱਡੇ ਪ੍ਰਦਰੇਸ਼ ਕਰ ਰਹੀ ਆ ਟਾਈਮ ਟੂ ਟਾਈਮ ਜਿਹੜੇ ਆ ਕੰਪੀਟੀਸ਼ਨ ਕਰਵਾ ਰਹੀ ਆ ਤੇ ਮੈਟ੍ਰਿਕ ਜਿੱਤ ਕੇ ਲਿਆ ਹੈ ਕਿਦਾਂ ਦਾ ਲੱਗ ਰਿਹਾ ਬਹੁ ਇਹ ਸਾਰਾ ਇੱਕ ਟੀਮਵਰਕ ਹੈ ਸਾਰੇ ਹੀ ਮਿਲ ਕੇ ਕੋਸ਼ਿਸ਼ ਕਰ ਰਹੇ ਆ ਇਹਦੇ ਵਿੱਚ ਖਿਡਾਰੀ ਕੋਚੇਸ ਔਰ ਸਾਡੇ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਸਾਰੇ ਮਿਲ ਕੇ ਪ੍ਰਯਾਸ ਕਰ ਰਹੇ ਆ ਕੋਸ਼ਿਸ਼ ਕੋਈ ਹੈ ਆਬਜੈਕਟਿਵ ਹੀ ਕੋਈ ਆ ਜਿਹੜੀ ਗਰਦਾਸਪੁਰ ਦੀ ਜਿਮਨਾਸਟਿਕ ਜਿੱਦਾਂ ਪਹਿਲੇ ਵੀ ਕਿਹਾ ਗਿਆ ਕਿ ਪਹਿਲੇ ਬੜੀ ਬਲੰਗੀਤ ਹੁੰਦੀ ਸੀ ਤੇ ਕੁਝ ਸਮੇਂ ਕਰਕੇ ਕਾਫੀ ਡਾਊਨਫਾਲ ਤੇ ਚਲਾ ਗਿਆ ਸੀ ਅਸੀਂ ਸਾਰੇ ਮਿਲ ਕੇ ਫਿਰ ਇੱਕ ਪ੍ਰਯਾਸ ਕੀਤਾ ਤਾਂ ਜੋ ਉਹਨਾਂ ਬਲੰਦੀਆਂ ਤੇ ਜਿਨ੍ਹਾਂ ਤੇ ਜਿਮਨਾਸਟਿਕ ਗਰਦਾਸਪੁਰ ਦੀ ਪਹਿਲੇ ਸੀ ਇੱਕ ਗਰਦਾਸਪੁਰ ਦੇ ਨਾਮ ਤੇ ਜਿਮਨਾਸਟਿਕ ਜਾਣੀ ਜਾਂਦੀ ਸੀ ਤੇ ਉਹਦੇ ਉੱਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਫਿਰ ਉਸੇ ਬਰੰਦੀਆ ਤੇ ਲੈ ਕੇ ਆਈ ਆਇਆ ਜਾਵੇ